ਇੱਕ ਵਾਰੀ ਬੋਲ
ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ।
ਮੈਨੂੰ
ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਆਪਾਂ ਕੋਈ ਵੀ ਬਾਰਡਰ ਬਣਾ ਕੇ ਉੱਪਰ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਇਹ ਡਿਜ਼ਾਈਨ ਚਾਰਾਂ ਚਾਰਾਂ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਹੁਣ ਆਪਾਂ ਜਿਹੜਾ ਡਿਜ਼ਾਈਨ ਆ ਸਿੱਧੀ ਸਾਈਡ ਤੋਂ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ, ਧਾਗਾ ਪਿੱਛੇ ਰੱਖਣਾ।
ਚੱਲ ਜਦੋਂ ਵੀ ਕਰ ਲਈ ਨਾ, ਮੈਂ ਤੈਨੂੰ ਪੈਸੇ ਮੈਂ ਕੱਲ ਨੂੰ ਪਰਸੋਂ ਦਊਂਗੀ, ਪਰਸੋਂ ਪਾਵਾਂ।
ਪਹਿਲੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਬੈਕ ਸਾਈਡ ਸਿਲਾਈ 'ਚ ਪਾਉਣੇ ਆ ਤੇ ਇਹਨੂੰ ਸਿੱਧਾ ਬਣਾ ਲੈਣਾ ਪਹਿਲਾਂ, ਫਿਰ ਆਪਾਂ ਵਲ ਪਾ ਲੈਣਾ, ਫਿਰ ਇਹ ਕੁੰਡਾ ਆਪਾਂ ਤਿੰਨਾਂ ਦੇ ਤਿੰਨ ਕੁੰਡੇ ਬਣਾ ਲੈਣੇ ਆਪਾਂ।
ਯਾਰ। ਚਲ ਇੱਕ ਮਿੰਟ।
ਤਿੰਨਾਂ ਦੇ ਤਿੰਨ ਕੁੰਡੇ ਬਣ ਗਏ, ਇੱਕ ਕੁੰਡਾ ਆਪਣਾ ਸਿੱਧਾ ਬਣੂਗਾ। ਇਹ ਚਾਰ ਕੁੰਡੇ ਆਪਾਂ ਰਿਪੀਟ ਕਰਨੇ ਵਾਰੀ ਵਾਰੀ। ਤਿੰਨ ਕੁੰਡੇ ਆਪਣੇ ਸਿਲਾਈ 'ਚ ਪਾ ਕੇ ਬੈਕ ਸਾਈਡ ਬੁਣਨੇ ਆਪਾਂ। ਇਹ ਪਹਿਲਾਂ ਸਿੱਧੇ ਬੁਣ ਲਏ, ਫਿਰ ਆਪਾਂ ਇੱਥੇ ਵਲ ਪਾ ਲਿਆ, ਫਿਰ ਆਪਾਂ ਸਿੱਧੇ ਬਣਾ ਲਏ।
ਮੰਮੀ ਕਹਿੰਦੀ
ਇੱਕ ਕੁੰਡਾ ਆਪਣਾ ਸਿੱਧਾ ਬਣ ਗਿਆ। ਤਿੰਨ ਕੁੰਡੇ ਆਪਾਂ ਬੈਕ ਸਾਈਡ ਸਿਲਾਈ ਪਾ ਕੇ ਇੱਕ ਬਣਾ ਲਿਆ, ਫਿਰ ਧਾਗਾ ਵਲ ਲਿਆ ਉੱਤੋਂ ਦੀ, ਫਿਰ ਇਹਨੂੰ ਆਪਾਂ ਸਿੱਧਾ ਬਣਾ ਲਿਆ।
ਪਤਾ ਨਹੀਂ ਕਿਆ
ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾ ਲਏ ਆਪਾਂ। ਪਹਿਲਾ ਕੁੰਡਾ, ਇੱਕ ਕੁੰਡਾ ਸਿੱਧਾ, ਫਿਰ ਆਪਾਂ ਤਿੰਨਾਂ ਕੁੰਡਿਆਂ ਦੇ ਬੈਕ ਸਾਈਡ ਸਿਲਾਈ ਪਾ ਕੇ ਤਿੰਨਾਂ ਦਾ ਪਹਿਲਾਂ ਇੱਕ ਬਣਾ ਲਿਆ, ਫਿਰ ਵਲ ਪਾ ਲਿਆ, ਫਿਰ ਆਪਾਂ ਬਣਾ ਲਿਆ। ਤਿੰਨਾਂ ਦੇ ਤਿੰਨ ਕੁੰਡੇ ਬਣ ਗਏ ਆਪਣੇ, ਇੱਕ ਕੁੰਡਾ ਲਾਸਟ ਵਾਲਾ ਸਿੱਧਾ।
ਯਾਰ
ਦੂਸਰੀ ਸਿਲਾਈ ਆਪਾਂ ਸ਼ੁਰੂ ਕਰਨੀ ਆ। ਪਹਿਲਾ ਕੁੰਡਾ ਵੀ ਸਿੱਧਾ ਹੈ। ਸਾਰੀ ਸਿਲਾਈ ਆਪਾਂ ਇਹ ਸਿੱਧੀ ਹੀ ਬਣਾਉਣੀ ਹੈ, ਉਲਟੀ ਬਣਾਉਣੀ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ ਦੂਸਰੀ।
ਮੈਂ ਕੱਲ ਕਿੱਥੇ ਕਿਹੜੀ ਡੇਟ ਤੇ ਨਹੀਂ ਦੇਖਣੀ।
ਸਾਰੀ ਸਿਲਾਈ ਦੂਸਰੀ ਉਲਟੀ ਪਾ ਲਈ। ਹੁਣ ਆਪਾਂ ਸਿੱਧੀ ਸਾਈਡ ਸਿਲਾਈ ਤੇ ਆ ਗਏ।
ਮੈਂ ਕਿਹਾ ਨਹੀਂ ਵੀ ਗੱਲ।
ਹੁਣ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਚੱਲਿਆ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਦੂਸਰਾ ਕੁੰਡਾ ਵੀ ਸਿੱਧਾ ਬਣਾਵਾਂਗੇ, ਤੀਸਰਾ ਵੀ। ਦੋ ਕੁੰਡੇ ਆਪਣੇ ਤਿੰਨ ਸਿੱਧੇ ਹੋ ਗਏ। ਹੁਣ ਆਪਾਂ ਫੇਰ ਇਹ ਤਿੰਨ ਕੁੰਡੇ ਆਪਾਂ ਸਿਲਾਈ 'ਚ ਪਾਉਣੇ ਆ ਇਸ ਤਰ੍ਹਾਂ ਬੈਕ ਸਾਈਡ ਇਹਨਾਂ ਦਾ।
ਅੱਛਾ, ਸਾਢੇ ਅੱਠ
ਪਹਿਲਾਂ ਆਪਾਂ ਸਿੱਧਾ ਬਣਾ ਲੈਣਾ, ਫੇਰ ਵਲ ਪਾਉਣਾ,
ਕੀ ਗੱਲ ਕਰਾਉਣਾ? ਕੀ ਗੱਲ ਕਰਾਉਣਾ?
ਫੇਰ ਆਪਾਂ ਸਿੱਧਾ। ਜਗ੍ਹਾ ਚੇਂਜ ਕਰਤੀ ਥੋੜ੍ਹੀ ਜਿਹੀ ਆਪਾਂ ਇਹਨਾਂ ਦੇ ਕੁੰਡਿਆਂ ਦੀ। ਫੇਰ ਕੁੰਡਾ ਆਪਣਾ ਇੱਕ ਸਿੱਧਾ ਆ ਜਾਊਗਾ। ਫੇਰ ਤਿੰਨ ਕੁੰਡਿਆਂ ਦਾ ਸਿਲਾਈ 'ਚ ਪਾ ਕੇ ਪਹਿਲਾਂ ਇੱਕ ਬਣਾ ਲੈਣਾ, ਫਿਰ ਆਪਾਂ ਵਲ ਪਾ ਲੈਣਾ, ਫਿਰ ਆਪਾਂ ਇਹਨੂੰ ਬਣਾ ਲੈਣਾ ਇੱਕ।
ਨਹੀਂ ਨਹੀਂ,
ਤਿੰਨਾਂ ਦੇ ਤਿੰਨ ਕੁੰਡੇ ਬਣਾਈ ਜਾਣੇ ਆਪਾਂ। ਇੱਕ ਕੁੰਡਾ ਆਪਣਾ ਸਿੱਧਾ ਬਣੀ ਜਾਣਾ,
ਹਾਂ।
ਤਿੰਨਾਂ ਦੇ ਤਿੰਨ ਕੁੰਡੇ, ਇੱਕ ਵਲ ਪਾ ਲੈਣਾ, ਫਿਰ ਫਿਰ ਆਪਾਂ ਇਹਨੂੰ ਸਿੱਧਾ ਬਣਾ ਲੈਣਾ। ਹੁਣ ਆਪਣੇ ਇੱਧਰ ਵੀ ਲਾਸਟ ਤੇ ਤਿੰਨ ਕੁੰਡੇ ਸਿੱਧੇ ਆ ਗਏ। ਉਲਟੀਆਂ ਸਿਲਾਈਆਂ ਇਹਦੀਆਂ ਸਾਰੀਆਂ ਹੀ ਉਲਟੀਆਂ ਪੈਣੀਆਂ ਇਸ ਡਿਜ਼ਾਈਨ ਦੀਆਂ। ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਫੇਰ ਪਹਿਲੀ ਸਿਲਾਈ ਤਰ੍ਹਾਂ ਸਿਲਾਈ ਪਾਉਣੀ ਆ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਤਿੰਨ ਕੁੰਡੇ ਆਪਾਂ ਬੈਕ ਸਾਈਡ ਸਿਲਾਈ ਲੈ ਕੇ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਪਹਿਲਾਂ, ਫਿਰ ਵਲ ਪਾਵਾਂਗੇ ਇੱਕ, ਫਿਰ ਆਪਾਂ ਇੱਕ ਕੁੰਡਾ ਬਣਾ ਲੈਣਾ। ਤਿੰਨਾਂ ਦੇ ਤਿੰਨ ਕੁੰਡੇ ਬਣਾਈ ਜਾਣੇ ਆ। ਇੱਕ ਕੁੰਡਾ ਆਪਣਾ ਸਿੱਧਾ ਬਣੂਗਾ, ਫਿਰ ਆਪਾਂ ਤਿੰਨਾਂ ਕੁੰਡਿਆਂ ਦਾ ਬੈਕ ਸਾਈਡ ਸਿਲਾਈ ਪਾ ਕੇ ਇੱਕ ਬਣਾਉਣਾ, ਫਿਰ ਵਲ ਪਾ ਲਿਆ, ਫਿਰ ਤਿੰਨਾਂ ਦਾ ਇੱਕ ਬਣਾਤਾ, ਤਿੰਨਾਂ ਤੋਂ ਤਿੰਨ ਕੁੰਡੇ ਬਣ ਗਏ ਆਪਣੇ, ਇੱਕ ਕੁੰਡਾ ਸਿੱਧਾ। ਫਿਰ ਆਪਾਂ ਇਸੇ ਤਰ੍ਹਾਂ ਤਿੰਨ ਕੁੰਡੇ ਸਿਲਾਈ 'ਚ ਪਾ ਕੇ ਬੈਕ ਸਾਈਡ ਪਾ ਕੇ ਸਿਲਾਈ, ਇੱਕ ਕੁੰਡਾ ਬਣ ਗਿਆ, ਵਲ ਪਾ ਲਿਆ, ਤਿੰਨ ਕੁੰਡੇ ਹੋ ਗਏ ਆਪਣੇ, ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਲੈਣੇ ਆਪਾਂ, ਤਿੰਨਾਂ ਦੇ ਤਿੰਨ ਕੁੰਡੇ, ਲਾਸਟ ਵਾਲਾ ਕੁੰਡਾ ਆਪਣਾ ਸਿੱਧਾ ਬਣੂਗਾ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੀ ਆ। ਉਲਟੀਆਂ ਸਿਲਾਈਆਂ ਸਾਰੀਆਂ ਆਪਾਂ ਉਲਟੀਆਂ ਹੀ ਬਣਾਉਣੀਆਂ। ਇਹੀ ਚਾਰ ਚਾਰ ਸਿਲਾਈਆਂ ਪਾ ਕੇ ਆਪਾਂ ਦੋ ਦੋ ਸਿਲਾਈਆਂ ਪਾਉਣੀਆਂ, ਵੈਸੇ ਤਾਂ ਦੋ ਇਹਦੀਆਂ, ਦੋ ਫੇਰ ਪਾ ਲਈਆਂ, ਦੋ ਫੇਰ ਜਗ੍ਹਾ ਕਰਕੇ ਤੇ ਇੰਝ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਡਿਜ਼ਾਈਨ ਬਣਦਾ ਜਾਣਾ। ਵੇਖੋ ਕਿੱਡਾ ਪਿਆਰਾ ਤੇ ਕਿੱਡਾ ਸੋਹਣਾ ਡਿਜ਼ਾਈਨ ਲੱਗਦਾ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਅਗਲੀ ਵੀਡੀਓ ਨਵੀਂ ਨਾਲ। Okay, bye bye.